ਟ੍ਰੈਫਿਕ ਰੂਲਾਂ ਨੂੰ ਲੈ ਕੇ ਪਠਾਨਕੋਟ ਪੁਲਿਸ ਹੋਈ ਸਖਤ, ਨਾਕੇ ਲਗਾ ਕੀਤੀ ਜਾ ਰਹੀ ਗੱਡੀਆਂ ਦੀ ਚੈਕਿੰਗ, ਨਬਾਲਗ ਬੱਚਿਆਂ ਲਈ ਦੋ ਪਹੀਆ ਵਾਹਨ ਤੇ ਲਾਇਸੈਂਸ ਹੋਣਾ ਹੋਇਆ ਲਾਜ਼ਮੀ, ਲਾਇਸੈਂਸ ਨਾ ਹੋਣ ਤੇ ਮਾਤਾ-ਪਿਤਾ ਨੂੰ ਹੋ ਸਕਦੀ ਸਜ਼ਾ ਤੇ ਜੁਰਮਾਨਾ। 20 ਦਿਨ ਟ੍ਰੈਫਿਕ ਰੂਲਾਂ ਨੂੰ ਲਾਗੂ ਕਰਨ ਦਾ ਸਮਾਂ ਵਧਾਇਆ ਅੱਗੇ। ਐਂਕਰ ਪਠਾਨਕੋਟ ਦੇ ਵਿੱਚ ਟ੍ਰੈਫਿਕ ਦੇ ਨਵੇਂ ਰੂਲਾਂ ਨੂੰ ਲੈ ਕੇ ਪੁਲਿਸ ਵੱਲੋਂ ਕੀਤੀ ਗਈ ਸਖਤੀ। ਨਬਾਲਗ ਬੱਚਿਆਂ ਲਈ ਜਿਨ੍ਹਾਂ ਕੋਲ ਲਾਇਸੈਂਸ ਨਹੀਂ, ਉਨ੍ਹਾਂ ਦੇ ਮਾਤਾ-ਪਿਤਾ ਨੂੰ 3 ਸਾਲ ਸਜ਼ਾ ਅਤੇ 25,000 ਜੁਰਮਾਨੇ ਦਾ ਸਰਕਾਰਾਂ ਵੱਲੋਂ ਪ੍ਰਾਵਧਾਨ ਰੱਖਿਆ ਗਿਆ, ਜੋ ਕਿ ਹੁਣ 1 ਅਗਸਤ ਤੋਂ 20 ਅਗਸਤ ਲਈ ਅੱਗੇ ਵਧਾ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਸਾਡੀ ਗੱਲਬਾਤ ਪਠਾਨਕੋਟ ਦੇ ਟ੍ਰੈਫਿਕ ਇੰਚਾਰਜ ਪਰਮਦੱਤ ਨਾਲ ਹੋਈ। ਪਰਮਦੱਤ ਨੇ ਕਿਹਾ ਕਿ ਸਰਕਾਰਾਂ ਵੱਲੋਂ ਸੜਕੀ ਹਾਦਸਿਆਂ ਨੂੰ ਰੋਕਣ ਲਈ ਟ੍ਰੈਫਿਕ ਰੂਲਾਂ ਵਿੱਚ ਬਦਲਾਵ ਕੀਤਾ ਹੈ, ਜਿਸ ਦੇ ਚੱਲਦੇ ਘਰ ਤੋਂ ਨਿਕਲਣ ਸਮੇਂ ਹਰ ਗੱਡੀ ਦੇ ਕਾਗਜ਼ ਹੋਣੇ ਲਾਜ਼ਮੀ ਹਨ ਤੇ ਦੂਸਰਾ ਨਾਬਾਲਗ ਬੱਚੇ ਜਿਹੜੇ ਕਿ ਸਕੂਟਰ ਜਾਂ ਕੋਈ ਹੋਰ ਵਹੀਕਲ ਚਲਾਉਂਦੇ ਹਨ ਤਾਂ ਉਹਨਾਂ ਕੋਲ ਲਾਇਸੈਂਸ ਹੋਣਾ ਜ਼ਰੂਰੀ ਹੈ। ਲਾਇਸੈਂਸ ਨਾ ਹੋਣ ਦੀ ਸੂਰਤ ਵਿੱਚ ਬੱਚਿਆਂ ਦੇ ਮਾਤਾ-ਪਿਤਾ ਨੂੰ 25,000 ਰੁਪਏ ਜੁਰਮਾਨਾ ਅਤੇ 3 ਸਾਲ ਕੈਦ ਦੀ ਸਜ਼ਾ ਹੋ ਸਕਦੀ ਹੈ, ਜੋ 1 ਅਗਸਤ ਨੂੰ ਲਾਗੂ ਹੋਣਾ ਸੀ, ਪਰ ਉਹ ਹੁਣ 20 ਤਾਰੀਖ ਨੂੰ ਲਾਗੂ ਕੀਤਾ ਜਾਵੇਗਾ, ਜਿਸ ਦੇ ਚੱਲਦੇ ਟ੍ਰੈਫਿਕ ਇੰਚਾਰਜ ਪਰਮਦੱਤ ਨੂੰ ਲੋਕਾਂ ਨੂੰ ਅਪੀਲ ਕੀਤੀ ਕਿ ਟ੍ਰੈਫਿਕ ਰੂਲਾਂ ਨੂੰ ਫਾਲੋ ਕਰਨ ਤਾਂ ਕਿ ਸੜਕੀ ਹਾਦਸਿਆਂ ਤੋਂ ਬਚਾਅ ਹੋ ਸਕੇ।
ਸਰ, ਨਵੇਂ ਰੂਲ ਜਿਹੜੇ ਆ ਲਾਗੂ ਕੀਤੇ ਜਾ ਰਹੇ ਹੈਗੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਵੇਂ ਰੂਲ ਜਿਹੜੇ ਨੇ ਉਹ ਆਪਾਂ ਅੱਜ ਤੋਂ ਜਿਹੜੇ ਲਾਗੂ ਕਰਨੇ ਸੀਗੇ ਤੇ ਮਾਨਯੋਗ ਏਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਾਂ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਜਿਹੜੇ 20 ਦਿਨ ਦਾ ਸਮਾਂ ਸਾਨੂੰ ਹੋਰ ਮਿਲ ਗਿਆ ਜੀ। ਉਹ 20 ਦਿਨ ਦਾ ਸਮਾਂ ਮਿਲਿਆ, ਆਪਾਂ ਸਕੂਲਾਂ 'ਚ, ਮੁਹੱਲਿਆਂ 'ਚ, ਪਿੰਡਾਂ 'ਚ ਜਾ ਕੇ ਤੇ ਲੋਕਾਂ ਨੂੰ ਅਵੇਅਰ ਕਰ ਸਕੀਏ ਵੀ ਕੋਈ ਇਹ ਨਾ ਕਹੇ ਵੀ ਸਾਨੂੰ ਇਸ ਕਾਨੂੰਨ ਬਾਰੇ ਪਤਾ ਨਹੀਂ ਲੱਗਾ। ਉਹ ਆਪਾਂ ਪੂਰੀ ਕੋਸ਼ਿਸ਼ ਨਾਲ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਮੁਲਾਜ਼ਮ ਨੇ ਪੂਰੀ ਜਾਨ ਲਾਈ ਹੋਈ ਇਸ ਕੰਮ ਵਾਸਤੇ। ਆਪਾਂ ਹਰ ਸਕੂਲ 'ਚ ਜਾ ਕੇ ਤੇ ਅਵੇਅਰ ਕਰ ਰਹੇ ਹਾਂ।
ਜਿਹੜਾ ਨਾਬਾਲਗ ਬੱਚਾ ਕੋਈ ਟੂ ਵੀਲਰ ਤੇ ਆ ਜਾਂਦਾ, ਲਾਇਸੈਂਸ ਉਹਨਾਂ ਕੋਲ ਨਹੀਂ ਹੈਗਾ, ਕੀ ਹੈਗਾ ਜੁਰਮਾਨਾ ਔਰ ਸਜ਼ਾ ਕੀ ਹੈ?
ਜੀ ਜੀ। ਉਹਦੇ ਵਿੱਚ ਦੇਖੋ ਜੀ, 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਕੈਦ ਉਹਦੇ ਮਾਤਾ ਪਿਤਾ ਨੂੰ। ਜਿਹੜਾ ਵੀ ਮਾਤਾ ਪਿਤਾ ਤੋਂ ਇਲਾਵਾ ਕੋਈ ਉਹਦਾ ਚਾਚਾ, ਤਾਇਆ ਜਾਂ ਕੋਈ ਹੋਰ ਰਿਸ਼ਤੇਦਾਰ ਵੀ ਉਹਨੂੰ ਵਹੀਕਲ ਦੇਗਾ ਚਲਾਉਣ ਵਾਸਤੇ, ਉਹਦੀ ਸਜ਼ਾ ਉਹਦੇ ਰਿਸ਼ਤੇਦਾਰ ਨੂੰ ਮਿਲੇਗੀ, ਜਿਹਦੇ ਨਾਂ ਤੇ ਜਿਹੜਾ ਓਨਰ ਹੈ ਗੱਡੀ ਦਾ, ਉਹਨੂੰ ਸਜ਼ਾ ਮਿਲੇਗੀ ਉਹਦੀ।
ਕੀ ਅਪੀਲ ਕੀ ਕਰਨਾ ਚਾਹੋਗੇ?
ਅਪੀਲ ਇਹ ਕਰਨਾ ਚਾਹਾਂਗੇ ਵੀ ਜਿਹੜੇ ਨਾਬਾਲਗ ਬੱਚੇ ਨੇ ਉਹ ਆਪਣੇ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਤੇ ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰਨ, ਤਾਂ ਕਿ ਜਿਹੜੇ ਐਕਸੀਡੈਂਟਾਂ 'ਚ ਵਾਧਾ ਹੋ ਰਿਹਾ ਉਹ 'ਚ ਕਮੀ ਕੀਤੀ ਜਾ ਸਕੇ।